ਦਾ ਕੋਈ ਗੱਡੀ ਤੇ ਜਾਂਦੀ ਹੈ ਆ ਖੜਾ ਤੁਹਾਡੇ ਸਾਹਮਣੇ ਲੇਕਿਨ ਐਸਪੀ ਤੋਂ ਨਾਲ 9 ਮਹੀਨੇ ਦੇ ਬੱਚੇ ਦੀ ਸੌਰੀ 9 ਸਾਲ ਦੇ ਬੱਚੇ ਦੀ ਜਾਨ ਗਈ ਹੈ ਉਸ ਤੋਂ ਬਾਅਦ ਉਹ ਹੋਰ ਜਾਨਾਂ ਗਈਆਂ ਨੇ ਪਿਛਲੇ ਹਫਤੇ ਦੀ ਗੱਲ ਹੈ 10 ਦਿਨਾਂ ਦੀ ਗੱਲ ਹੈ ਉਸ ਤੋਂ ਬਾਅਦ ਅੱਜ ਫੇਰ ਪਤਾ ਲੱਗੇ ਇੱਕ ਐਕਸੀਡੈਂਟ ਹੋਇਆ ਸੋ ਇਹਨਾਂ ਸਾਰਿਆਂ ਦੇ ਵਿਰੋਧ ਦੇ ਵਿੱਚ ਤਾਂ ਕਿ ਅਸੀਂ ਸੁੱਤੇ ਪ੍ਰਸ਼ਾਸਨ ਨੂੰ ਜਗਾਈਏ ਇਹ ਸਾਡੇ ਵੱਲੋਂ ਪ੍ਰੋਟੈਸਟ ਮਾਰਚ ਹੈ ਇੱਕ ਰੋਸ ਮਾਰਚ ਹੈ ਇਹ ਕਿਸੇ ਪਾਰਟਿਕੂਲਰ ਬੰਦੇ ਦੇ ਅਗੇਂਸਟ ਨਹੀਂ ਜਾਂ ਸਰਕਾਰ ਦੇ ਅਗੇਂਸਟ ਨਹੀਂ ਇਹ ਇੱਕ ਇੱਕ ਜਾਗਰੂਕਤਾ ਮੁਹਿੰਮ ਦਾ ਹਿੱਸਾ ਹੈ ਤਾਂ ਸਾਰਾ ਸ਼ਹਿਰ ਇਕੱਠਾ ਹੋ ਜਾਂਦਾ ਸਾਰੀ ਪਬਲਿਕ ਇੱਕ ਆਵਾਜ਼ ਦੇ ਇਕੱਠੀ ਹੋ ਜਾਂਦੀ ਹੈ ਤਾਂ ਸਰਕਾਰਾਂ ਨੂੰ ਵੀ ਉਸ ਬਾਰੇ ਸੋਚਣਾ ਪੈਂਦਾ ਹਰ ਸੋਚਣਾ ਚਾਹੀਦਾ ਵੀ ਹੈ ਜਿਵੇਂ ਜਿਵੇਂ ਸ਼ਹਿਰ ਦੀ ਆਬਾਦੀ ਵੱਧਦੀ ਹੈ ਹਰ ਇੱਕ ਸ਼ਹਿਰ ਦੀ ਆਬਾਦੀ ਵੱਧਦੀ ਹੈ ਤਾਂ ਉਹਨਾਂ ਨੂੰ ਜਿਹੜੇ ਬਾਈਪਾਸ ਨੇ ਰੋੜਾਂ ਨੇ ਜਾਂ ਚੌੜੀਆਂ ਕਰਨੀਆਂ ਚਾਹੀਦੀਆਂ ਜਾਂ ਨਵੇਂ ਕਰਨੀਆਂ ਚਾਹੀਦੀਆਂ ਥੜੀ ਸਾਰੀ ਸਰਕੂਲਰ ਰੋੜਾ ਜਾਂ ਰਿੰਗ ਰੋਡ ਕਹਿੰਦੇ ਆ ਸ਼ਹਿਰ ਦੀ ਇਸ ਤੇ ਐਕਸੀਡੈਂਟ ਬਹੁਤ ਹੋ ਰਹੇ ਨੇ ਸੋ ਦੋਨੋਂ ਪਾਸੇ ਦੇ ਇਨਕ੍ਰੂਚਮੈਂਟ ਹੈ ਕੋਈ ਡਿਵਾਈਡਰ ਨਹੀਂ ਹੈ ਕੋਈ ਜ਼ੈਬਰਾ ਜਿਹੀਆਂ ਕ੍ਰਾਸਿੰਗ ਨਹੀਂ ਹੈ ਕੋਈ ਰਬਲ ਸਟ੍ਰਿਪਸ ਨਹੀਂ ਹੈ ਕਿਤੇ ਲਾਈਟਸ ਨਹੀਂ ਹੈ ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਹੈ ਸੋ ਬਹੁਤ ਵੱਡੀ ਕੁਤਾਹੀ ਹੈ ਪ੍ਰਸ਼ਾਸਨ ਵੱਲੋਂ ਜਿਹਦੇ ਕਰਕੇ ਖਮਿਆ ਜਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ ਦੇਖੋ ਪਿਛਲੇ ਬਹੁਤ ਲੰਬੇ ਸਮੇਂ ਤੋਂ ਆ ਰੋਟੀ ਬੁੱਲ ਤੋਂ ਲੈ ਕੇ ਖਾਸ ਕਰ ਜਿੰਨੀ ਸਾਡੀ ਸਾਰੀ ਸਰਕੂਲਰ ਰੋਡ ਹੈ ਜਾਂ ਰਿੰਗ ਰੋਡ ਕਹਿੰਦੇ ਆ ਸ਼ਹਿਰ ਦੀ ਇਸ ਤੇ ਐਕਸੀਡੈਂਟ ਬਹੁਤ ਹੋ ਰਹੇ ਨੇ ਸੋ ਦੋਨੋਂ ਪਾਸੇ ਦੇ ਇਨਕ੍ਰੂਚਮੈਂਟ ਹੈ ਕੋਈ ਡਿਵਾਈਡਰ ਨਹੀਂ ਹੈ ਕੋਈ ਜ਼ੈਬਰਾ ਜਿਹੜੀਆਂ ਕ੍ਰੋਸਿੰਗ ਨਹੀਂ ਹੈ ਕੋਈ ਰਬਲ ਸਟ੍ਰਿਪਸ ਨਹੀਂ ਹੈ ਕਿਤੇ ਲਾਈਟਸ ਨਹੀਂ ਹੈ ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਹੈ ਸੋ ਬਹੁਤ ਵੱਡੀ ਕੁਤਾਹੀ ਹੈ ਪ੍ਰਸ਼ਾਸਨ ਵੱਲੋਂ ਜਿਹਦੇ ਕਰਕੇ ਖਮਿਆ ਜਾਮ ਲੋਕਾਂ ਨੂੰ ਭੁਗਤਣਾ ਪੈ ਰਿਹਾ ਹੈ ਕੋਈ ਸਪੀਡ ਲਿਮਟ ਦੇ ਕਿਤੇ ਬੋਰਡ ਨਹੀਂ ਲੱਗੇ ਹੋਏ ਕੋਈ ਚਲਾਨ ਨਹੀਂ ਹੁੰਦਾ ਜਿਹਦਾ ਜਿੱਥੇ ਜੀ ਕਰਦਾ ਉੱਥੇ ਰੇੜੀ ਖੜੀ ਹੈ ਜਿਹਦਾ ਜੀ ਕਰਦਾ ਉੱਥੇ ਪਾਰਕਿੰਗ ਕਰ ਲੈਂਦਾ ਸੋ ਜਗਾ ਜਿਹੜੀ ਟ੍ਰੈਫਿਕ ਨੂੰ ਚਾਹੀਦੀ ਹੈ ਜਿਹੜੀ ਚੱਲਣ ਵਾਸਤੇ ਉਹ ਬਹੁਤ ਘਟੀ ਜਾ ਰਹੀ ਹੈ ਤਾਂ ਕਾਰਨ ਇਹ ਹੁੰਦਾ ਕਿਉਂਕਿ ਸਪੀਡ ਦੀ ਕੋਈ ਲਿਮਟ ਨਾ ਹੋਣ ਕਰਕੇ ਇੱਕ ਦੂਜੇ ਦੇ ਉੱਤੇ ਚੜਦੇ ਜਾਂਦੇ ਨੇ ਤਾਂ ਪਿਛਲੇ ਜੇ ਆਪਾਂ 6 ਮਹੀਨੇ ਦੀ ਗੱਲ ਕਰ ਲਈਏ ਤਾਂ ਮੈਨੂੰ ਲੱਗਦਾ 10-12 ਜਾਨਾਂ ਜਾ ਚੁੱਕੀਆਂ ਨੇ ਸੋ ਇੱਕ 9 ਮਹੀਨੇ ਦੇ ਬੱਚੇ ਦੀ ਸਾਰੀ 9 ਸਾਲ ਦੇ ਬੱਚੇ ਦੀ ਜਾਨ ਗਈ ਹੈ ਉਸ ਤੋਂ ਬਾਅਦ ਉਹ ਹੋਰ ਜਾਨਾਂ ਗਈਆਂ ਨੇ ਪਿਛਲੇ ਹਫਤੇ ਦੀ ਗੱਲ ਹੈ 10 ਦਿਨਾਂ ਦੀ ਗੱਲ ਹੈ ਉਸ ਤੋਂ ਬਾਅਦ ਅੱਜ ਫਿਰ ਪਤਾ ਲੱਗੇ ਇੱਕ ਐਕਸੀਡੈਂਟ ਹੋਇਆ ਸੋ ਇਹਨਾਂ ਸਾਰਿਆਂ ਦੇ ਵਿਰੋਧ ਦੇ ਵਿੱਚ ਤਾਂ ਕਿ ਅਸੀਂ ਸੁੱਤੇ ਪ੍ਰਸ਼ਾਸਨ ਨੂੰ ਜਗਾਈਏ ਕਿ ਸਾਡੇ ਕੋਲੇ ਬੰਦੇ ਦੇ ਗੇਂਸਿੰਗ ਜਾਂ ਸਰਕਾਰ ਦੇ ਗੇਂਸਿੰਗ ਇਹ ਇੱਕ ਇੱਕ ਜਾਗਰੂਕਤਾ ਮੁਹਿੰਮ ਦਾ ਹਿੱਸਾ ਹੈ ਜਿਹੜਾ ਸਾਡੇ ਵੱਲੋਂ ਕੀਤਾ ਜਾ ਰਿਹਾ ਹੈ ਹਾਂ ਇਹ ਜ਼ਰੂਰ ਹੈ ਕਿ ਜੇ ਇਸ ਦਾ ਅਸਰ ਜਿਹੜਾ ਸਾਨੂੰ 2-3 ਦਿਨਾਂ ਤੋਂ ਕੁਝ ਦੇਖਣ ਨੂੰ ਮਿਲ ਰਿਹਾ ਜੇ ਤਾਂ ਉਸੇ ਤਰ੍ਹਾਂ ਠੀਕ ਰਿਹਾ ਫਿਰ ਤਾਂ ਗੱਲ ਠੀਕ ਹੈ ਨਹੀਂ ਤਾਂ ਇਹ ਸੰਘਰਸ਼ ਹੋਰ ਲੰਬਾ ਤੇ ਹੋਰ ਡੂੰਗਾ ਸਾਨੂੰ ਲੈ ਕੇ ਜਾਣਾ ਪਏਗਾ ਦੇਖੋ ਮੰਗ ਸਾਡੀ ਉਹੀ ਹੈ ਕਿ ਜਿੰਨੀਆਂ ਸੜਕ ਸੁਰੱਖਿਆ ਨੀਮਨ ਦੇ ਅਨਸਾਰ ਜੋ ਵੀ ਕਾਰਵਾਈ ਹੋਣੀ ਚਾਹੀਦੀ ਹੈ ਜਿੱਥੇ ਲਾਈਟਾਂ ਲੱਗਣੀਆਂ ਚਾਹੀਦੀਆਂ ਨੇ ਉਹ ਲਾਈਟਾਂ ਲੱਪਣ ਰਬਲ ਸਟ੍ਰਿਪਸ ਲੱਗਣ ਜਿੱਥੇ ਡਿਵਾਈਡਰ ਬਣਨੇ ਚਾਹੀਦੇ ਨੇ ਉਹ ਡਿਵਾਈਡਰ ਬਣਣ ਹੁਣ ਤੁਸੀਂ ਬਾੜਾ ਗੇਟ ਦਾ ਹਾਲ ਦੇਖ ਲਓ ਦੋ ਪਾਸੇ ਡਿਵਾਈਡਰ ਬਣੇ ਹੋਏ ਨੇ ਉਹ ਐਨੇ ਨੀਵੇਂ ਨੇ ਕਿ ਰਾਤ ਨੂੰ ਦਿਖਦੇ ਹੀ ਨਹੀਂ ਗੱਡੀ ਉੱਤੇ ਚੜ ਜਾਂਦੀ ਹੈ ਡਿਵਾਈਡਰ ਦੇ ਉੱਤੇ ਤੇ ਹਰ ਤੀਸਰੇ ਚੌਥੇ ਦਿਨ ਇੱਕ ਗੱਡੀ ਉੱਤੇ ਚੜੀ ਹੁੰਦੀ ਹੈ ਸੋ ਇਸ ਤਰ੍ਹਾਂ ਦੇ ਡਰਾਮੇਬਾਜ਼ੀਆਂ ਜਾਂ ਇਸ ਤਰ੍ਹਾਂ ਦੇ ਆਈਵਾਸ਼ ਕਰਨ ਦਾ ਕੋਈ ਫਾਇਦਾ ਨਹੀਂ ਜੇ ਕੰਮ ਕਰਨਾ ਹੈ ਤਾਂ ਪ੍ਰਸ਼ਾਸਨ ਨੂੰ ਸੰਸੀਰ ਹੋ ਕੇ ਕਰਨਾ ਚਾਹੀਦਾ ਗੰਭੀਰ ਹੋ ਕੇ ਜਿਹੜਾ ਸਰਕਲ ਰੋਡ ਦੇ ਉੱਤੇ ਆਪਣੇ ਬਹੁਤ ਜ਼ਿਆਦਾ ਐਕਸੀਡੈਂਟਸ ਹੋ ਰਹੇ ਨੇ ਸੋ ਤੇ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਜਿਹੜੀਆਂ ਇਨਕ੍ਰੋਚਮੈਂਟਸ ਨੇ ਉਹਨਾਂ ਨੂੰ ਠੀਕ ਕਰਨ ਦੇ ਲਈ ਇਹ ਅੱਜ ਗੱਡਿਆ ਜਾ ਰਿਹਾ ਹੈ ਇਹ ਸੰਵਾਦ ਗਰੁੱਪ ਤੇ ਹੋਰ ਨਾਬੇ ਦੀਆਂ ਸਾਰੀਆਂ ਸੰਸਥਾਵਾਂ ਅੱਜ ਇਕੱਠੀਆਂ ਹੋ ਕੇ ਸਾਂਝੇ ਤੌਰ ਤੇ ਕੰਮ ਕਰ ਰਹੀਆਂ ਨੇ ਕੀ ਲੱਗਦਾ ਹੈ ਇਹ ਜਿਹੜੇ ਅੱਜ ਦੀ ਡੇਟ ਆਪਾਂ ਦਿੱਤੀ ਹੋਈ ਸੀ 5-7 ਦਿਨ ਤੋਂ ਕਿ 2 ਤਰੀਕ ਨੂੰ ਆਪਾਂ ਨੇ ਜਿਹੜਾ ਕੈਂਡਲ ਮਾਰਚ ਕਰਨਾ ਹੈ ਤੱਕ ਐਡਮਿਨਿਸਟ੍ਰੇਸ਼ਨ ਪਰਸੋਂ ਤੋਂ ਜਾਗੀ ਹੈ ਤੇ ਇਹਨਾਂ ਨੇ ਸਾਫ ਸਫਾਈ ਦਾ ਇੱਕ ਵਿੰਡੋ ਡਰੈਸਿੰਗ ਕਰਕੇ ਦਿਖਾਈ ਹੈ ਕਿ ਸ਼ੁਰੂ ਕੀਤੀ ਹੈ ਮੈਂ ਕਹਿੰਦਾ ਬਹੁਤ ਅੱਛਾ ਹੋਇਆ ਅਗਰ ਇਸ ਤਰ੍ਹਾਂ ਹਮੇਸ਼ਾ ਲਈ ਰੱਖਿਆ ਜਾਵੇ ਇਹਨੂੰ ਰੂਟੀਨ ਬਣਾ ਕੇ ਰੱਖਿਆ ਜਾਵੇ ਤਾਂ ਸਾਨੂੰ ਕੈਂਡਲ ਮਾਚ ਕਰਨ ਦੀ ਲੋੜ ਹੀ ਨਾ ਪਵੇ ਮੇਰੇ ਹਿਸਾਬ ਦੇ ਨਾਲ ਜੜੀਆਂ ਤਾਂ ਜਿਆਦਾ ਇੱਥੇ ਮੂਵਿੰਗ ਰੇੜੀਆਂ ਵਾਸਤੇ ਲਾਇਸੈਂਸ ਹੋਣਾ ਜੇ ਤਾਂ ਉਹ ਖਰੀਦ ਨਾ ਹੋ ਜਾਂਦੀਆਂ ਨੇ ਕੁਝ ਈਟਿੰਗ ਜੁਆਇੰਟਸ ਬਣ ਗਏ ਉਹਨਾਂ ਨੇ ਅੱਗੇ ਬੈਂਚ ਲਗਾ ਲਏ ਮੇਜ਼ਾਂ ਲਗਾ ਲਈਆਂ ਕੁਝ ਉਸ ਤਰ੍ਹਾਂ ਜਿਹੜਾ ਸ਼ਾਪਿੰਗ ਕਰਦਾ ਉਹ ਲੋਕ ਗੱਡੀ ਕਾਰ پارک ਕਰ ਦਿੰਦੇ ਨੇ ਗਲਤ ਇਹਨਾਂ ਨੂੰ ਠੀਕ ਕਰਕੇ ਜਿੱਥੇ ਜਿੱਥੇ ਤੱਕ ਆਪਣਾ ਹਦੂਦ ਹੈ ਜ ਇਹ ਲੋਕਾਂ ਨੂੰ ਹੀ ਪਾਰਕਿੰਗ ਸੈਂਸ ਤੇ ਲੋਕਾਂ ਨੂੰ ਪੁਲਿਸ ਅਡਮਿਨਿਸਟ੍ਰੇਸ਼ਨ ਇਹ ਵੀ ਸਮਝਾਵੇ ਕਿ ਗੱਡੀ ਨੂੰ ਸਹੀ ਚਲਾਓ ਆਰਾਮ ਨਾਲ ਚੱਲੋ ਤੇ ਇਹਨਾਂ ਨੂੰ ਠੀਕ ਢੰਗ ਦੇ ਨਾਲ ਐਨਕ੍ਰੋਜਮੈਂਟ ਦਾ ਹੁਣ ਨਾ ਆਉਣ ਦਿੱਤੀ ਜਾਵੇ ਤਾਂ ਚੰਗੀ ਗੱਲ ਹੈ ਦੇਖੋ ਜੀ ਇਹ ਤਾਂ ਬਹੁਤ ਵੱਡਾ ਇਸ ਇੱਕ ਵਟਸਐਪ ਗਰੁੱਪ ਤੋਂ ਸ਼ੁਰੂ ਹੋ ਕੇ ਜਿਹੜਾ ਨਾਬੇ ਲਈ ਇੱਕ ਵੱਡਾ ਇਹ ਰੋਲ ਮਾਡਲ ਤਿਆਰ ਹੋ ਗਿਆ ਹੈ ਸਾਰੇ ਪੰਜਾਬ 'ਚ ਵੈਕਣਾ ਇਹੋ ਜਿਹਾ ਹੋਣਾ ਚਾਹੀਦਾ ਵੀ ਸਾਰਾ ਸ਼ਹਿਰ ਇੱਕ ਆਵਾਜ਼ ਤੇ ਇਕੱਠਾ ਹੋਵੇ ਤੇ ਸਾਰੇ ਸ਼ਹਿਰ ਦੀ ਉਹ ਆਵਾਜ਼ ਇੱਕ ਥਾਂ ਤੋਂ ਚੱਕੀ ਜਾਵੇ ਇੱਥੇ ਕੋਈ ਰਾਜਨੀਤਿਕ ਵਿਸ਼ਾ ਨਹੀਂ ਹੈ ਇਹ ਜਿਹੜਾ ਵੀ ਇਹ ਗਰੁੱਪ ਕੋਈ ਵੀ ਗੱਲ ਕਰਦਾ ਉਹ ਇੱਕ ਸਾਰੇ ਸ਼ਹਿਰ ਦੇ ਭਲੇ ਲਈ ਤੇ ਸਮਾਜ ਦੇ ਭਲੇ ਲਈ ਹੀ ਸੋਚਦੇ ਨੇ ਤੇ ਸਾਰਾ ਸ਼ਹਿਰ ਉਸ ਆਵਾਜ਼ ਤੇ ਜਰੂਰ ਇਕੱਠੇ ਹੁੰਦੇ ਨੇ ਤੇ ਇਹੋ ਜਿਹੇ ਪ੍ਰੋਗਰਾਮ ਜਿੱਥੇ ਵੀ ਕੋਈ ਆਵਾਜ਼ ਆਉਂਦੀ ਆ ਤਾਂ ਸ਼ਹਿਰ ਵਾਸੀਆਂ ਨੂੰ ਮੁਰਚਾ ਵੱਧ ਚੜ ਕੇ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ ਕੀ ਲੱਗਦਾ ਜਿਹੜੀਆਂ ਸਮੱਸਿਆਵਾਂ ਜਾਂ ਮੰਗਾਂ ਕਰ ਰਹੇ ਨੇ ਉਹਦਾ ਵੀ ਹੱਲ ਹੋਊਗਾ ਕਿ ਬਿਲਕੁਲ ਹੱਲ ਹੋਊਗਾ ਜਦੋਂ ਸਾਰਾ ਸ਼ਹਿਰ ਇਕੱਠਾ ਹੋ ਜਾਂਦਾ ਸਾਰੀ ਪਬਲਿਕ ਇੱਕ ਆਵਾਜ਼ ਦੇ ਇਕੱਠੀ ਹੋ ਜਾਂਦੀ ਹੈ ਤਾਂ ਸਰਕਾਰਾਂ ਨੂੰ ਵੀ ਉਸ ਬਾਰੇ ਸੋਚਣਾ ਪੈਂਦਾ ਹਰ ਸੋਚਣਾ ਚਾਹੀਦਾ ਵੀ ਹੈ ਜਿਵੇਂ ਜਿਵੇਂ ਸ਼ਹਿਰ ਦੀ ਆਬਾਦੀ ਵੱਧਦੀ ਹੈ ਹਰ ਇੱਕ ਸ਼ਹਿਰ ਦੀ ਆਬਾਦੀ ਵੱਧਦੀ ਹੈ ਤਾਂ ਉਹਨਾਂ ਨੂੰ ਜਿਹੜੇ ਬਾਈਪਾਸ ਨੇ ਰੋੜਾਂ ਨੇ ਜਾਂ ਚੌੜੀਆਂ ਕਰਨੀਆਂ ਚਾਹੀਦੀਆਂ ਜਾਂ ਨਵੇਂ ਕਰਨੇ ਚਾਹੀਦੇ ਨੇ